ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਵਿਰਸਾ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਤੁਹਾਨੂੰ ਦਰੀਆਂ ਦਿਖਾਵਾਂਗੇ ਜੀ। ਤੁਹਾਨੂੰ ਆਖਿਆ ਸੀ ਪੰਜਾਬੀ ਵਿਰਸੇ ਦੇ ਰਿਲੇਟਡ ਚੀਜ਼ਾਂ ਦਿਖਾਉਂਦੇ ਰਹਾਂਗੇ। ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਦਰੀਆਂ ਤੇ ਕਿੰਨੀ ਮਿਹਨਤ ਹੁੰਦੀ ਸੀ, ਕਿਵੇਂ ਬਣਦੀਆਂ ਸੀ ਪਹਿਲੇ ਸਮਿਆਂ ਦੇ ਵਿੱਚ। ਹੁਣ ਤਾਂ ਕੋਈ ਨਰਮਾ ਕਪਾਹ ਕੋਈ ਵਿਰਲੇ ਹੀ ਬੀਜਦਾ, ਪਹਿਲਾਂ ਸਾਰੇ ਨਰਮਾ ਕਪਾਹ ਬੀਜਦੇ ਹੁੰਦੇ। ਜਦੋਂ ਕਪਾਹ ਖਿੜਨ ਤੇ ਆ ਜਾਂਦੀ, ਪੂਰੀ ਖਿੜ ਜਾਂਦੀ, ਫਿਰ ਉਹਨੂੰ ਫੁੜਕਣ ਜਾਂਦੇ। ਅਸੀਂ ਆਪਣੀ ਦਾਦੀ ਨਾਲ ਛੁੱਟੀ ਵਾਲੇ ਦਿਨ ਜਾਂਦੇ, ਘਰੋਂ ਖੰਡ ਦੇ ਚੌਲ ਬਣਾ ਕੇ ਲੈ ਕੇ ਜਾਂਦੇ ਰਲਾ ਕੇ। ਫਿਰ ਉਹ ਕਪਾਹ ਦੀ ਫੁੱਟੀ ਇੱਕ ਇੱਕ ਕਰਕੇ ਉਹ ਛਟੀ ਦੇ ਉੱਤੇ ਟੰਗ ਕੇ ਆਲੇ ਦੁਆਲੇ ਗੇੜੇ ਦਿੰਦੇ। ਸਾਨੂੰ ਬਹੁਤ ਚਾਅ ਹੁੰਦਾ ਸੀ, ਨਾਲ ਜਾਂਦੇ। ਫਿਰ ਕਪਾਹਾਂ ਚੁਗਦੀਆਂ ਮੰਮੀਆਂ ਆਪਣੀਆਂ ਖੇਤਾਂ ਨਾਲ, ਇਹ ਤਾਂ ਘਰ ਦੇ ਕੰਮ ਕਰਦੀਆਂ, ਨਾਲ ਖੇਤਾਂ 'ਚ ਜਾ ਕੇ ਕਪਾਹਾਂ ਚੁਗਦੀਆਂ। ਨਰਮੇ ਕਪਾਹ ਚੁਗ ਕੇ ਉਦੋਂ ਬਾਅਦ ਜਦੋਂ ਕੰਮ ਨਿਬੜ ਜਾਂਦਾ ਵੀ ਫਿਰ ਸੋਚਦੀਆਂ ਵੀ ਆਪਾਂ ਹੁਣ ਦਰੀਆਂ ਖੇਸ ਬੁਣੀਏ। ਫਿਰ ਉਹਨੂੰ, ਹੁਣ ਤਾਂ ਮਸ਼ੀਨਾਂ ਹੈ ਨਹੀਂ, ਪਹਿਲਾਂ ਮਸ਼ੀਨਾਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ, ਸਿਰ ਤੇ ਪੰਡ ਧਰ ਕੇ ਲੈ ਕੇ ਜਾਂਦੀਆਂ, ਰੂੰ ਨੂੰ ਬੁਲਾ ਕੇ ਲੈ ਕੇ ਆਉਂਦੀਆਂ। ਰੂੰ ਨੂੰ ਬੁਲਾਉਣਾ ਕਹਿੰਦੇ ਹੁੰਦੇ ਵੀ ਉਹ ਇੱਕ ਜਾਨ ਹੋ ਜਾਂਦੀ ਸਾਰੀ। ਫਿਰ ਘਰੇ ਲਿਆ ਕੇ ਕਾਨੀ ਜਿਹੀ ਹੁੰਦੀ ਬਾਂਸ ਦੀ ਪਤਲੀ ਜਿਹੀ, ਉਹਦੇ ਨਾਲ ਪੂਣੀਆਂ ਵੱਟਦੇ। ਅਸੀਂ ਆਪ ਵੱਟੀਆਂ ਨੇ, ਆਪ ਦੇਖਿਆ ਇਹ ਸਾਰਾ ਕੁਛ, ਮੈਂ ਤੁਹਾਨੂੰ ਉਹੀ ਦੱਸ ਰਹੀ ਹੈਗੀ। ਪੂਣੀਆਂ ਵੱਟ ਕੇ ਫਿਰ ਚਰਖੇ ਡਾਹ ਕੇ ਸੂਤ ਕੱਤਦੀਆਂ। ਸੂਤ ਕੱਤ ਕੇ ਉਦੋਂ ਬਾਅਦ ਗਲੋਟਿਆਂ ਦੇ ਰਾਤਾਂ ਨੂੰ ਕਿਤੇ ਦਿਨ ਨੂੰ ਜਦੋਂ ਟਾਈਮ ਲੱਗਦਾ ਲੱਛੇ ਬਣਾ ਕੇ ਫਿਰ ਸੂਤ ਰੰਗਦੇ। ਸੂਤ ਰੰਗ ਕੇ ਇੱਕ ਲੋਹੇ ਦਾ ਵੱਡਾ ਅੱਡਾ ਹੁੰਦਾ ਸੀ, ਵੱਡਾ ਸਾਰਾ, ਉਹ ਜਾਂਦਾ ਵੀ ਇੱਕ ਦੂਜੇ ਦੇ ਵੀ ਬਸ ਮੋਹ ਪਿਆਰ ਹੀ ਇੰਨਾ ਸੀ ਵੀ ਅੱਜ ਉਹਨਾਂ ਨੇ ਦਰੀਆਂ ਬੁਣ ਲਈਆਂ ਤਾਂ ਅਸੀਂ ਬੁਣੀਏ। ਉਹਨਾਂ ਦੇ ਅੱਡਾ ਲਿਆ ਕੇ ਆਪਦਾ ਤਾਣਾ ਪਾ ਕੇ, ਦਰੀ ਦੀ ਮੋਟੀ ਰੀਲ ਹੁੰਦੀ ਪੂਰੀ ਸਖਤ, ਉਹਦਾ ਤਾਣਾ ਪਾ ਕੇ ਰੱਛ ਭਰ ਕੇ ਰੰਗੇ ਹੋਏ ਸੂਤ ਦੀਆਂ ਗੁੱਟੀਆਂ ਬਣਾ ਕੇ ਰੱਖ ਲੈਂਦੀਆਂ, ਬੋਟੀਆਂ ਭਰ ਕੇ। ਫਿਰ ਦਰੀਆਂ ਬੁਣਨੀਆਂ ਸਟਾਰਟ ਕਰਦੇ, ਰੱਛ ਪਾ ਕੇ, ਤਾਣਾ ਪਾ ਕੇ, ਰੱਛ ਪਾ ਕੇ, ਉਦੋਂ ਬਾਅਦ ਦਰੀਆਂ ਬੁਣਨੀਆਂ ਸਟਾਰਟ ਕਰਦੇ। ਦੇਖੋ ਵੀ ਆਪਣੀਆਂ ਮੰਮੀਆਂ ਉਦੋਂ ਇੰਨੀ ਪੜ੍ਹਾਈ ਵੀ ਨਹੀਂ ਸੀ ਹੁੰਦੀ, ਵੀ ਕਿੰਨੀ ਉਹਨਾਂ ਦੇ ਹੱਥਾਂ ਦੇ ਵਿੱਚ ਕਲਾਕਾਰੀ ਹੁੰਦੀ ਸੀ। ਇਹਨੂੰ ਫੁਲਕਾਰੀ ਦੀ ਦਰੀ ਕਹਿੰਦੇ ਨੇ। ਕਿੰਨੀ ਸਫਾਈ ਆ। ਧਾਗਾ ਧਾਗਾ ਪਾ ਕੇ ਸੂਤ ਦਾ ਪਰੋ ਕੇ ਉਹਦੇ ਵਿੱਚ ਦੀ ਆ ਗੁੱਠਾਂ ਉਹਨਾਂ ਦੀਆਂ, ਜਿਹੜੇ ਆਪਣੇ ਹੱਥਾਂ ਦੀਆਂ ਗੁੱਟਾਂ ਨੇ ਨਾ, ਇਹ ਕਾਲੀਆਂ ਹੋ ਜਾਂਦੀਆਂ ਗੁੱਠਾਂ ਉਹਨਾਂ ਦੀਆਂ। ਜਦੋਂ ਇੰਨਾ ਸਖਤ ਤਾਣਾ ਹੁੰਦਾ, ਐਂ ਵਿੱਚ ਦੀ ਧਾਗਾ ਧਾਗਾ ਪਰੋ ਕੇ ਪਾਉਂਦੀਆਂ ਤੇ ਫਿਰ ਹੱਥੇ ਹੁੰਦੇ ਲੱਕੜ ਦੇ ਮੁੱਠੇ ਵਾਲੇ, ਉਹਨਾਂ ਦੇ ਨਾਲ ਠੋਕ ਠੋਕ ਸੂਤ, ਦੇਖੋ ਕੋਈ ਬਿਰਲ ਦੀਂਹਦੀ ਹੈ ਮਾੜੀ ਮੋਟੀ ਵੀ। ਫਿਰ ਆਹ ਡਿਜ਼ਾਈਨ ਬਣਾਉਣੇ, ਇਹਨਾਂ ਦੀ ਕਲਾਕਾਰੀ ਦੇਖੋ ਕਿੰਨੀ ਸਫਾਈ ਆ। ਨਾਲੇ ਤਾਂ ਉਹਨਾਂ ਨੇ ਘਰ ਦੇ ਕੰਮ ਕਰਨੇ, ਨਾਲੇ ਧੀਆਂ ਦੇ ਦਾਜ ਤਿਆਰ ਕਰਨੇ। ਉਹਨਾਂ ਜਿੰਨੀ ਮਿਹਨਤ ਆਪਾਂ ਅੱਜ ਕਰ ਨਹੀਂ ਸਕਦੇ, ਜਿੰਨੀ ਮਿਹਨਤ ਉਹ ਕਰਦੀਆਂ ਸੀ।
ਫੁਲਕਾਰੀ ਦੀ ਦਰੀ ਹੈ ਜੀ, ਦੇਖੋ ਰੰਗ ਦੇਖੋ ਇਹਨਾਂ ਦੇ, ਬਿਲਕੁਲ ਵੀ ਪੱਕੇ ਰੰਗ ਨੇ, ਬਿਲਕੁਲ ਵੀ ਨਿਕਲਦੇ। ਮੇਰੇ 20 ਸਾਲ ਹੋ ਗਏ ਵਿਆਹ ਹੋਏ ਨੂੰ, ਮੇਰੀਆਂ ਚਾਰ ਦਰੀਆਂ ਲਾਈਆਂ ਹੋਈਆਂ ਨੇ। ਮੈਂ ਉਹਨਾਂ ਨੂੰ ਆਏ ਸੀਜ਼ਨ ਧੋਨੀ ਆ, ਕੋਈ ਵੀ ਰੰਗ ਇੱਕ ਦੂਜੇ ਦੇ ਵਿੱਚ ਨਹੀਂ ਮਿਕਸ ਹੋਇਆ। ਆਹ ਦੇਖੋ ਇਹਦੀ ਜਾਲੀ ਬੰਨ੍ਹੀ ਹੋਈ। ਇੱਕ ਦੂਜੇ ਤੋਂ ਲਿਆ ਕੇ ਦਰੀਆਂ ਦੀਆਂ ਜਾਲੀਆਂ ਦੇ ਡਿਜ਼ਾਈਨ ਬਣਾਉਂਦੇ। ਆਹ ਗੋਭੀ ਦੇ ਫੁੱਲਾਂ ਦੀ ਹੈ। ਦੇਖੋ ਇਹਨਾਂ ਦੇ ਰੰਗ ਦੇਖੋ ਤੁਸੀਂ, ਸਾਰੇ ਪੱਕੇ ਰੰਗਾਂ ਦੀਆਂ ਦਰੀਆਂ ਨੇ, ਬਿਲਕੁਲ ਵੀ ਖਰਾਬ ਨਹੀਂ ਹੋਈਆਂ। ਇਹਦੀ ਜਾਲੀ ਦਾ ਡਿਜ਼ਾਈਨ ਦੇਖੋ, ਕਿੰਨੀ ਮਿਹਨਤ ਨਾਲ ਗੰਢਾਂ ਦੇ ਦੇ ਬਰੀਕ ਧਾਗੇ ਦੀ ਦੇਖੋ ਬਣੀ ਹੋਈ। ਬਹੁਤ ਪੁਰਾਣੇ ਤਾਂ ਬਹੁਤ ਡਿਜ਼ਾਈਨ ਪਾਉਂਦੇ, ਗੁੱਡੇ ਗੁੱਡੀਆਂ ਦੇ ਡਿਜ਼ਾਈਨ ਵੀ ਬਣਾ ਲੈਂਦੀਆਂ ਹੁੰਦੀਆਂ ਬੁੜੀਆਂ। ਆਹ ਦਰੀ ਦੇਖੋ। ਦੇਖੋ ਆਹ ਜਾਲੀਆਂ। ਮੈਂ ਤਾਂ ਉਦੋਂ ਹੋਸਟਲ 'ਚ ਪੜ੍ਹਦੀ ਸੀ, ਮੈਥੋਂ ਪਿੱਛੋਂ ਮੇਰੀ ਮੰਮੀ ਇਹ ਘਰੇ ਇਹਨਾਂ ਦਾ ਕੰਮ ਕਰਦੇ, ਨਾਲੇ ਉਹਨਾਂ ਨੂੰ ਇਹ ਬਾਹਲਾ ਸ਼ੌਂਕ ਹੁੰਦਾ ਸੀ, ਨਾਲੇ ਉਹ ਦਰੀਆਂ ਦੀਆਂ ਜਾਲੀਆਂ ਬੰਨ੍ਹੀ ਜਾਂਦੇ। ਦਰੀਆਂ ਤਾਂ 15-16 ਨੇ ਜੀ, ਦਿਖਾਵਾਂਗੇ ਤਾਂ ਵੀਡੀਓ ਲੰਬੀ ਹੋ ਜਾਊਗੀ। ਆਹ ਦੇਖੋ, ਆਹ ਦਰੀ ਹੈ ਵੀ ਦੇਖੋ ਕਿੰਨੀ ਹੈ। ਜਾਲੀ ਦੇਖੋ ਇਹਦੀ। ਆਹ ਵੀ ਮੈਂ ਵੀ ਅੱਜ ਕੱਢੀਆਂ ਨੇ ਪੇਟੀ ਚੋਂ ਤੁਹਾਨੂੰ ਦਿਖਾਉਣ ਵਾਸਤੇ। ਹੁਣ ਤਾਂ ਬੈੱਡ ਆ ਗਏ ਜੀ, ਹੁਣ ਕਿਹੜਾ ਦਰੀਆਂ ਵਰਤਦਾ, ਪਰ ਅਸੀਂ ਤਾਂ ਡਾਹੁੰਦੇ ਆਂ ਮੰਜੇ, ਅਸੀਂ ਤਾਂ ਵਿਛਾਉਂਦੇ ਆਂ। ਦਰੀਆਂ ਮੇਰੀਆਂ ਚਾਰ ਲਾਈਆਂ ਹੋਈਆਂ ਨੇ। ਇਹ ਕਿਹੜਾ ਪਾਟਦੀਆਂ ਨੇ, ਦੋ ਦਰੀਆਂ ਨਾਲ ਹੀ ਉਮਰ ਲੰਘ ਜਾਂਦੀ ਹੈ ਬੰਦੇ ਦੀ। ਇਹ ਸੰਭਾਲ ਕੇ ਰੱਖਿਆ ਹੋਇਆ ਬਸ ਮੇਰਾ ਤਾਂ। ਮੈਨੂੰ ਸ਼ੌਂਕ ਬਾਹਲਾ ਹੈ ਪੰਜਾਬੀ ਵਿਰਸੇ ਦਾ ਵੀ ਮੈਂ ਸਾਰੀ ਚੀਜ਼ ਸੰਭਾਲ ਕੇ ਰੱਖਾਂ। ਆਹ ਦੇਖੋ। ਉਮੀਦ ਕਰਦੀ ਹਾਂ ਜੀ ਤੁਹਾਨੂੰ ਮੇਰੀ ਵੀਡੀਓ ਬਹੁਤ ਪਸੰਦ ਆਈ ਹੋਊਗੀ। ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਊਗੀ। ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।